ਮੈਂ ਬੁੰਗਲ ਬਧਾਨੀ ਔਰ ਪੂਰੇ ਥਾਰ ਬਲਾਕ, ਜ਼ਿਲ੍ਹਾ ਪਠਾਨਕੋਟ, ਜ਼ਿਲ੍ਹਾ ਗੁਰਦਾਸਪੁਰ ਦੇ ਲੋਕਾਂ ਨੂੰ ਵਧਾਈ ਦਿੰਦਾ, ਜਿਨ੍ਹਾਂ ਦਿਲ ਖੋਲ ਕੇ ਸਾਡੇ ਇੱਥੋਂ ਦਾ ਮੈਂਬਰ ਪਾਰਲੀਮੈਂਟ ਦਾ ਕੈਂਡੀਡੇਟ ਸੀ ਦਿਨੇਸ਼ ਸਿੰਘ ਬੱਬੂ, ਸਾਡਾ ਭਰਾ, ਜਿਨ੍ਹਾਂ ਨੇ ਵਿਸ਼ਵਾਸ ਜਤਾਇਆ, ਉਹਨੂੰ ਵੱਧ ਚੜ ਕੇ ਵੋਟਾਂ ਪਾਈਆਂ ਨੇ, ਸਾਰੇ ਵਧਾਈ ਦੇ ਪਾਤਰ ਨੇ। ਉਸ ਤੋਂ ਬਾਅਦ ਦੇ ਵਿੱਚ ਸਾਡੇ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ, ਜਿਹੜਾ ਕਿ ਸਨਾਤਨੀ ਬੰਦਾ, ਜਿੰਨੀ ਸਾਡੇ ਵਾਸਤੇ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਵੀ ਬਣਾਇਆ। ਅਸੀਂ ਨਰਿੰਦਰ ਭਾਈ ਮੋਦੀ ਜੀ ਦੇ ਕਦਮਾਂ 'ਚ ਸੀਸ ਝੁਕਾ ਕੇ ਵੀ ਉਹਨੂੰ ਨਮਨ ਕਰਨੇ ਆ ਔਰ ਪ੍ਰਾਰਥਨਾ ਕਰਿਆ ਸ਼੍ਰੀ ਰਾਮ ਪ੍ਰਭੂ ਦੇ ਅੱਗੇ ਕਿ ਨਰਿੰਦਰ ਭਾਈ ਮੋਦੀ ਲਗਾਤਾਰ ਪੰਜਵੀਂ ਵਾਰੀ ਵੀ ਪ੍ਰਧਾਨ ਮੰਤਰੀ ਬਣੇ। भारत माता की जय! भारत माता की जय! ਵੰਦੇ ਮਾਤਰਮ! ਜੈ ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਨਰਿੰਦਰ ਮੋਦੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦਿਨੇਸ਼ ਬੱਬੂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦਿਨੇਸ਼ ਬੱਬੂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦਿਨੇਸ਼ ਜੀ, ਸੰਘਰਸ਼ ਕਰੋ,
हम तुम्हारे साथ हैं।
ਦਿਨੇਸ਼ ਜੀ, ਸੰਘਰਸ਼ ਕਰੋ, भारत माता की जय!
हम तुम्हारे साथ हैं।
ਜੈ ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ।